ਮੈਂ ਤੇ ਢੀਂਡਸਾ ਸਾਹਿਬ ਇਕੱਠੇ ਐਮਪੀ ਵੀ ਰਹੇ,
ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ,
ਅੱਗੇ ਪਿੱਛੇ ਕੇਂਦਰੀ ਮੰਤਰੀ ਮੰਡਲ ਵਿੱਚ ਮੰਤਰੀ ਵੀ ਰਹੇ। ਮੈਨੂੰ ਯਾਦ ਆਉਂਦੀ ਹੈ,
ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ।
ਮਲਾਪ ਦੇ ਮਲਾਪੜੇ ਸੀ, ਵਿਸ਼ਿਆਂ ਨੂੰ ਜਾਣਦੇ ਸੀ।
ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ।
ਕੈਬਨਿਟ ਦੀਆਂ ਮੀਟਿੰਗਾਂ 'ਚ ਉਹ ਸਾਡੀ ਪਾਰਟੀ ਤੋਂ ਵੱਖਰੇ, ਮੈਂ ਉਹਨਾਂ ਤੋਂ ਵੱਖਰਾ ਸੀ, ਇੱਕ ਦੂਜੇ ਦੇ ਸਾਹਮਣੇ ਬਹਿੰਦੇ ਰਹੇ।
ਪੰਜਾਂ ਤਖਤਾਂ ਸਰਬੱਤ ਗੁਰ ਧਾਮਾਂ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬਾਬਾ ਜੀ।
ਰਾਜ ਸਭਾ 'ਚ ਵੀ, ਅਪਰਸ ਵੀ। ਮੈਂ ਸਮਝਦਾ ਉਹ ਸਫਲ ਜੀਵਨ ਗੁਜ਼ਾਰ ਕੇ ਗਏ ਆ ਰਾਜਨੀਤੀ ਦਾ।
ਰਚਨਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਜਨੀਤੀ 'ਚ ਚੰਗੇ ਬੰਦੇ ਉਹ ਹੁੰਦੇ ਆ ਜਿਹੜੇ ਉਲਾਮੇ ਨਾ ਲੈਣ ਤੇ ਜਿਨ੍ਹਾਂ ਉੱਤੇ ਦਾਮਨ ਪਾਕ ਰਹਿਣ ਦਾ ਵਿਸ਼ਵਾਸ ਬਣਿਆ ਰਹੇ।
ਜਪਿਆ ਜਪਿਆ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ।
ਉਹ ਪੰਥਕ ਵੀ ਸਨ, ਰਾਜਨੀਤੀ ਨੂੰ ਗਹਿਰਾਈ ਨਾਲ ਸਮਝਣ ਵਾਲੇ ਵੀ ਸਨ।
ਦੇਗ ਤੇਗ ਫਤਿਹ ਵਰਗ ਕੀ ਬਾਤ, ਪੰਥ ਕੀ ਜੀਤ ਪ੍ਰੀਤਾ ਕੀ ਸਾਰ, ਖਾਲਸਾ ਜੀ ਕਾ ਬਲ ਬਾਲੇ ਬਾਬਾ ਜੀ।
ਇੱਕ ਦੂਜੀਆਂ ਪਾਰਟੀਆਂ ਨਾਲ ਮੈਨੂੰ ਵੀ ਬਹੁਤ ਸ਼ੌਕ ਸੀ ਵੀ ਮਿਲਾਪ ਰਵੇ, ਮੈਂ ਰੱਖਿਆ। ਇਸੇ ਕਰਕੇ ਮੈਂ ਯੂਪੀ 'ਚ ਵੀ ਮਿਨਿਸਟਰ ਬਣ ਗਿਆ, ਇੱਥੇ ਵੀ ਬਣ ਗਿਆ, ਦੋ ਪ੍ਰਧਾਨ ਮੰਤਰੀਆਂ ਨਾਲ ਬਣ ਗਿਆ, ਤੇ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ।
ਉਹ ਨੇਕ ਆਦਮੀ ਸੀ।